ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਵੈਸੇ ਤਾਂ ਆਪਾਂ ਅੱਜ ਪਰਸਨਲ ਬਲੌਗ ਜਿਹੜਾ ਸੀ ਬਣਾਉਣਾ ਸੀ ਤੇ ਪਰ ਕੁਝ ਅਹਿਮ ਜਾਣਕਾਰੀਆਂ ਸੀਗੀਆਂ ਪੁਰਤਗਾਲ ਦੇ ਹਵਾਲੇ ਨਾਲ, 2-3 ਦਿਨ ਤੋਂ ਜਿਹੜੀਆਂ ਆਪਾਂ ਕੋਲ ਕੁਏਰੀਜ਼ ਆ ਰਹੀਆਂ ਸੀ, ਸੋਚਿਆ ਮੈਂ ਤੁਹਾਨੂੰ ਨਾਲ ਸਾਂਝ ਪਾਵਾਂ, ਕਿਉਂਕਿ ਜਿਹੜੇ ਵੀਰ ਭੈਣ ਭਰਾ TRC ਫਸੀ ਹੋਈ ਆ ਜਾਂ ਉਡੀਕ ਵਿੱਚ ਨੇ, ਉਹਨਾਂ ਲਈ ਇਹ ਜਾਣਨੀ ਜਾਣਕਾਰੀ ਬਹੁਤ ਅਹਿਮ ਤੇ ਜ਼ਰੂਰੀ ਆ। ਸੋ ਪਹਿਲਾਂ ਤਾਂ ਆਪਾਂ ਹੁਣ TRC ਦੀ ਜਿਹੜੀ ਆ ਆਈਆਂ ਵਾ ਉਹਨਾਂ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਗੱਲ ਕਰਾਂਗੇ ਜਿਨ੍ਹਾਂ ਦੀ ਨਹੀਂ ਆ ਰਹੀ ਤਾਂ ਕੀ ਕਾਰਨ ਆ ਤੇ ਕੀ ਹੋ ਸਕਦਾ। ਸੋ ਪਹਿਲਾਂ ਮੈਂ ਇਹ ਦੱਸ ਦਵਾਂ ਕਿ ਜਿਹੜੀ ਨਵੰਬਰ ਦੀਆਂ ਬਾਇਓਮੈਟ੍ਰਿਕਸ ਹੋਏ ਆ, ਖਾਸ ਕਰਕੇ ਨਵੰਬਰ ਦੇ ਪਿਛਲੇ ਜਿਹੜੇ 2 ਹਫ਼ਤਿਆਂ ਦੇ ਆ, 20 ਤੋਂ ਲੈ ਕੇ 30 ਤੱਕ, ਉਹ ਜ਼ਿਆਦਾ ਜਿਹੜੀਆਂ TRC ਹਾਲ ਦੀ ਘੜੀ ਵਿੱਚ ਆ ਰਹੀਆਂ ਵਾ, ਸਟਿਲ ਆ ਰਹੀਆਂ ਵਾ। ਤੇ ਇਹਨਾਂ ਚੋਂ ਉਹ ਜ਼ਿਆਦਾ ਬੰਦੇ ਆ ਜਿਨ੍ਹਾਂ ਦੇ ਫਾਲਤੇ ਆਏ ਤੇ ਫਾਲਤੇ ਉਹਨਾਂ ਨੇ ਜ਼ਿਆਦਾਤਰ ਨੇ ਫਰਵਰੀ ਜਿਹੜੇ ਮਹੀਨੇ 'ਚ ਜਮ੍ਹਾਂ ਕਰਾਏ ਸੀ ਤੇ ਹੁਣ ਜਾ ਕੇ ਪਿਛਲੇ ਹਫਤੇ ਤੇ ਕੁਝ ਦੋ ਤਿੰਨ ਵੀਰਾਂ ਦੀਆਂ ਇਸ ਹਫਤੇ ਜਿਹੜੀਆਂ TRC ਆਈਆਂ ਵਾ। ਸੋ ਇਹ ਮੈਂ ਸੋਚਿਆ ਇਹ ਜਿਹੜੀ ਹੈ ਤੁਹਾਨੂੰ ਦੱਸ ਦਵਾਂ ਕਿ ਕਿਹੜੀ TRC ਫਿਲਹਾਲ ਚੱਲ ਰਹੀ ਆ। ਪਰ ਇਸ ਤੋਂ ਇਲਾਵਾ ਵੀ ਜੇ ਕਿਸੇ ਵੀਰ ਭੈਣ ਭਰਾ ਦੀ ਦਸੰਬਰ ਦੀ ਜਾਂ ਹੋਰ ਅੱਗੇ ਪਿੱਛੇ ਕੋਈ TRC ਆਈ ਆ, ਖਾਸ ਕਰਕੇ ਅਕਤੂਬਰ ਵਾਲੇ, ਤਾਂ ਦੱਸਿਓ ਜਰੂਰ। ਤੁਹਾਨੂੰ ਪਤਾ ਹੋਣਾ ਕਿ ਆਪਾਂ ਪਹਿਲਾਂ ਦੱਸਿਆ ਸੀ ਅਕਤੂਬਰ ਦੀਆਂ ਬਹੁਤ ਸਾਰੀਆਂ 90% ਜਿਹੜੀਆਂ TRC biometrics ਦੀਆਂ ਆ ਚੁੱਕੀਆਂ ਵਾ, ਪਰ ਕਈ ਇਹੋ ਜਿਹੇ ਵੀਰ ਭੈਣ ਭਰਾ ਵੀ ਆ ਜਿਹੜੇ ਅਕਤੂਬਰ, ਨਵੰਬਰ, ਦਸੰਬਰ ਸਟਿਲ ਉਡੀਕ ਕਰ ਰਹੇ ਨੇ। ਦਸੰਬਰ ਦੀ ਆਪਾਂ ਕੋਲ ਫਿਲਹਾਲ ਕੋਈ ਅਪਡੇਟ ਨਹੀਂ। ਪਰ TRC ਨਾ ਆਉਣ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਇਸ ਵੇਲੇ, AIMA ਨੇ ਜਿਹੜੇ ਝੋਲੀ ਚੱਕ ਏਜੰਟ ਵਾ, ਜਿਨ੍ਹਾਂ ਨੇ ਇੱਧਰ ਉੱਧਰੋਂ ਫੜ ਕੇ ਕੰਟਰੈਕਟ ਲਾਏ ਸੀ, ਯੁੰਤੇ ਲਾਏ ਸੀ ਫੇਕ। ਪਿੱਛੇ ਤੁਹਾਨੂੰ ਪਤਾ ਹੋਣਾ ਬਹੁਤ ਵੱਡੀ ਤਾਦਾਦ 'ਚ GNR ਨੇ ਜਦੋਂ ਰੇਡ ਮਾਰੀ ਆ ਤੇ ਬਹੁਤ ਸਾਰੇ ਆਪਣੇ ਜਿਹੜੇ ਝੋਲਾ ਚੱਕ ਸੀਗੇ, ਬੰਗਾਲੀ, ਪੰਜਾਬੀ, ਚੜ੍ਹਦੇ ਜਾਂ ਲਹਿੰਦੇ, ਜਿਹੜੇ ਇਹ ਪੇਪਰ ਪੂਪਰ ਭਰਦੇ ਸੀ, ਬੰਦੇ ਚੁੱਕ ਹੋਏ ਸੀ। ਸੋ ਇਹੋ ਜਿਹੇ ਫੇਕ ਕੰਟਰੈਕਟ ਲਾ ਕੇ, ਜੁੰਤੇ ਲਾ ਕੇ ਉਹਨਾਂ ਨੇ ਜਿੱਥੇ ਆਪ ਤਾਂ ਰਗੜ ਹੋਣਾ, ਤੁਸੀਂ ਵੀ ਕਹਿ ਲਓ ਕਿ AIMA ਦੇ ਰਡਾਰ ਵਿੱਚ, ਗੌਰਮੈਂਟ ਦੀ ਰਡਾਰ ਵਿੱਚ ਆ ਗਏ ਆ। ਸੋ ਇੱਕ ਦੋ ਮੈਂ ਗੱਲਾਂ ਸਾਂਝੀਆਂ ਕਰਨ ਜਾ ਰਿਹਾ ਵਾਂ। ਦੋ ਵੀਰ ਤੇ ਇੱਕ ਭੈਣ ਨਾਲ ਹੋਇਆ ਕਿ ਉਹਨਾਂ ਦੇ ਨਵੰਬਰ ਵਿੱਚ ਹੀ ਬਾਇਓਮੈਟ੍ਰਿਕ ਹੋਏ ਆ ਤੇ ਇੱਕ ਦੇ ਅਕਤੂਬਰ ਵਿੱਚ ਹੋਏ ਸੀ ਤੇ ਫਾਲਤਾ ਉਹਨੇ ਜਮ੍ਹਾਂ ਕਰਾਤਾ ਸੀ ਫਰਵਰੀ 'ਚ, ਇੱਕ ਨੇ ਮਾਰਚ ਵਿੱਚ। ਪਰ ਹੁਣ ਤਾਂ ਇੰਜ ਚਾਹੀਦਾ ਸੀ ਕਿ TRC ਆ ਜਾਣੀ ਚਾਹੀਦੀ ਸੀ, ਕਿਉਂਕਿ AIMA ਦਾ ਵੀ ਹਿਸਾਬ ਕਿਤਾਬ ਪਤਾ ਨਹੀਂ ਖਰੇ ਉਹ ਬਦਲਾ ਖੋਰੂ ਨੀਤੀ ਤੇ ਆ ਚੁੱਕੀ ਆ। ਸਾਰੇ ਗ੍ਰੀਨ ਟਿਕ, ਐਵਰੀਥਿੰਗ ਓਕੇ ਆ, ਪਰ TRC ਦੇਣ ਦੀ ਬਜਾਏ ਉਹਨਾਂ ਨੂੰ ਜਿਹੜਾ ਨੋਟੀਫਿਕੇਸ਼ਨ ਆ ਗਿਆ ਕਿ ਕੰਟਰੀ ਜਿਹੜੀ ਆਊਟ ਕਰ ਜੋ 20 ਦਿਨਾਂ ਦੇ ਵਿੱਚ ਵਿੱਚ।
ਹੁਣ ਜੇ ਕਿਸੇ ਦਾ ਕਾਰਡ ਨਹੀਂ ਆ ਰਿਹਾ, ਅਕਤੂਬਰ ਵਾਲਿਆਂ ਨਾਲ ਖਾਸ ਕਰਕੇ ਜਿਹਨਾਂ ਦੇ ਕਾਰਡ ਨਹੀਂ ਆਏ, ਉਹਨਾਂ ਨਾਲ ਇਹ ਚੀਜ਼ ਹੋ ਰਹੀ ਹੈ। ਮੈਂ ਡਰਾ ਨਹੀਂ ਰਿਹਾ, ਸਿਰਫ ਮੈਂ ਸਾਂਝੀ ਕਰ ਰਿਹਾ ਵਾਂ। ਜ਼ਰੂਰੀ ਨਹੀਂ ਕਿ ਜਿਹੜਿਆਂ ਦੇ ਨਹੀਂ ਆਏ ਸਾਰਿਆਂ ਨੂੰ ਇਹ ਮੇਲ ਆਏਗੀ, ਪਰ ਇਹ ਉਹਨਾਂ ਨੂੰ ਮੇਲ ਆ ਰਹੀ ਆ ਜਿਹੜੇ ਜਾਂ ਤਾਂ ਕਿਤੇ ਅਸਾਈਲਮ ਲਈ ਸੀ ਜਾਂ ਆਸਟਰੀਆ ਕੈਂਪ 'ਚ ਰਹੇ ਆ, ਕਾਰਡ ਵਾਈਟ ਕਾਰਡ ਬਣਾਇਆ ਵਾ ਤੇ ਉੱਥੋਂ ਜਾਂ ਮਾੜਾ ਮੋਟਾ ਵੀ ਕਿਤੇ ਨਾ ਕਿਤੇ ਕੋਈ ਫਾਈਨ ਪਿਆ ਜਾਂ ਫੜੇ ਗਏ ਆ, ਸੀਸ ਵਿੱਚ ਨਾ ਆਉਣ ਕਰਕੇ ਜਿਹੜੇ ਆ, ਬੇਸ਼ੱਕ ਤੁਸੀਂ ਫਾਲਤਾ ਵੀ ਭਰਤਾ ਵਾ, ਕਿਉਂ ਵੈਰੀਫਿਕੇਸ਼ਨ ਹੁਣ AIMA ਨੇ ਜਿਹੜੀ ਆ ਵੱਡੇ ਪੱਧਰ ਤੇ ਵਧਾਤੀ ਆ। ਇਹ ਨਾ ਸੋਚੋ ਤੁਹਾਡੇ ਸਾਰੇ ਡਾਕੂਮੈਂਟ ਜਮ੍ਹਾਂ ਹੋ ਗਏ, ਫਾਲਤਾ ਆਇਆ ਸੀ ਉਹ ਵੀ ਦੇ ਦਿੱਤਾ ਤਾਂ ਕਿ ਕੋਈ ਚੱਕਰ ਨਹੀਂ ਪੈ ਸਕਦਾ। ਸਾਰੇ ਗ੍ਰੀਨ ਟਿਕ ਹੋ ਗਏ ਪੋਰਟਲ ਤੇ। ਪਰ ਇਹੋ ਜਿਹੇ ਬੰਦਿਆਂ ਨਾਲ ਮੈਂ ਤੁਹਾਨੂੰ ਦੱਸੀ ਆ ਉਹਨਾਂ ਦੀ ਹੱਡ ਬੀਤੀ ਜਿਨ੍ਹਾਂ ਨੂੰ ਮੇਲ ਆ ਗਈ ਤੇ ਕਈ ਪੁਰਤਗੀਜ਼ ਵਕੀਲ ਵਾ ਉਹ ਵੀ ਹੱਥ ਖੜੇ ਕਰ ਗਏ। ਪਰ ਮੈਂ ਬਾਰ-ਬਾਰ ਕਹੂੰਗਾ ਕਿ ਦੇਸੀ ਜਿਹੜੇ ਹੁੰਦੇ ਆ ਇਹ ਸਿਰਫ ਪੇਪਰ ਭਰਨ ਤੱਕ ਜਾਂ ਇੱਧਰ ਉੱਧਰ ਕਾਗਜ਼ ਤੁਹਾਡੇ ਲਾ ਸਕਦੇ ਆ। ਸੋ ਕਿਸੇ ਪੁਰਤਗੀਜ਼ ਵਧੀਆ ਵਕੀਲ ਤੋਂ ਤੁਸੀਂ ਜਿਹੜੇ ਆ, ਮੈਂ ਨਾਂ ਤਾਂ ਨਹੀਂ ਇੱਕ ਪਾਰਟਿਕੂਲਰ ਦਾ ਲੈਣਾ ਕਿਉਂਕਿ ਹੋ ਸਕਦਾ ਕਿ ਬਹੁਤਿਆਂ ਨੂੰ ਇਹ ਲੱਗਦਾ ਖਰੇ ਮੇਰਾ ਉਹਨਾਂ ਕਮਿਸ਼ਨ ਚੱਲਦਾ। ਸੋ ਜਿਹੜਾ ਵੀ ਤੁਹਾਡੇ ਲਾਗੇ ਪੁਰਤਗੀਜ਼ ਵਧੀਆ, ਪਤਾ ਹੀ ਹੁੰਦਾ ਬੰਦੇ ਨੂੰ ਏਰੀਏ 'ਚ ਕਿਹਦਾ ਨਾਂ ਚੱਲਦਾ ਵੀ ਉਹਨੇ ਫਲਾਨੇ ਯਾਰ ਦੋਸਤ ਜਾਂ ਕਿਸੇ ਰਿਸ਼ਤੇਦਾਰ ਦਾ ਕੰਮ ਕਢਾਇਆ ਵਾ। ਸੋ ਇਹੋ ਜਿਹੇ ਵਧੀਆ ਵਕੀਲ ਨੂੰ ਫੜੋ, ਤੁਸੀਂ AIMA ਨੂੰ ਚੈਲੰਜ ਕਰ ਸਕਦੇ ਆ ਜੇ ਤੁਹਾਨੂੰ ਇਹੋ ਜਿਹੀਆਂ ਮੇਲ ਆਈਆਂ। ਸੋ ਜੇ ਕਿਸੇ ਦਾ TRC ਨਹੀਂ ਆਇਆ ਤੇ ਸਬਰ ਕਰੋ ਮੇਰੇ ਵੀਰ ਭੈਣ ਭਰਾਵੋ, ਤੁਹਾਡੇ ਸਾਰਿਆਂ ਦੇ ਜਿਹੜੇ ਆ TRC ਆ ਜਾਣਗੇ। ਸਿਰਫ ਉਹਨਾਂ ਨੂੰ ਦਿੱਕਤ ਆਏਗੀ ਜਿਨ੍ਹਾਂ ਨੂੰ ਵਲੰਟੀਅਰ ਲੀਵ ਦੀ ਈਮੇਲ ਆ ਗਈ ਆ। ਸੋ ਜਲਦ ਤੋਂ ਜਲਦ ਵਕੀਲ ਕਰ ਲੈਣ, ਉਹ 20 ਦਿਨ ਨਾ ਦੇਖੀ ਜਾਣਗੇ, 20 ਦਿਨ ਹਲੇ ਬਹੁਤ ਪਏ ਆ। ਕਈ ਇਹੋ ਜਿਹੇ ਲਾਪਰਵਾਹ ਵੀ ਬੰਦੇ, ਇੱਕ ਤਾਂ ਮੈਨੂੰ ਕਹਿੰਦਾ ਕੋਈ ਨਹੀਂ ਭਾਜੀ 20 ਦਿਨ ਬਾਅਦ ਦੇਖ ਲੈਂਦੇ ਆ। ਮੈਂ ਕਿਹਾ ਭਰਾ ਬਈ ਦੇਖਣਾ ਤੁਸੀਂ ਆ, ਉਹ 'ਚ ਮੇਰਾ ਕੋਈ ਨੁਕਸਾਨ ਨਹੀਂ ਆ, ਪਰ ਇਸ ਨੂੰ ਸੀਰੀਅਸਲੀ ਲਓ। ਜੇ ਮੇਲ ਆ ਗਈ ਆ, ਤੁਸੀਂ ਪਹਿਲਾਂ ਹੀ ਜਿਹਦੇ ਥਰੂ ਪੇਪਰ ਲਾਏ ਆ, ਜੇ ਤਾਂ ਉਹ ਵਧੀਆ ਲਾਇਰ ਸੀ ਪੁਰਤਗੀਜ਼ ਫਿਰ ਤਾਂ ਪਹਿਲਾਂ ਨੂੰ ਕੋਈ ਡਰ, ਪਰ ਜੇ ਕਿਸੇ ਦੇਸੀ ਕੋਲ ਆਏ ਤਾਂ ਇੰਸਟੈਡ ਕੋਈ ਪਹਿਲਾਂ ਹੀ ਵਕੀਲ ਰੈਡੀ ਰੱਖੋ ਕਿ ਜੇ ਇਹੋ ਜਿਹੇ ਖੜੇ ਪੈਰ ਤੁਹਾਨੂੰ ਵਿਪਤਾ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਚੈਲੰਜ ਕਰ ਸਕੋ। ਤੇ ਕਈ ਇਹ ਵੀ ਕਹਿੰਦੇ ਕਿ ਹੁਣ ਮੇਲ ਆ ਗਈ ਅਸੀਂ ਸਪੇਨ ਚਲ ਜਾਈਏ। ਵੀਰੋ, ਸਪੇਨ ਨੇ ਵੀ ਸ਼ੈਨਗਨ ਜ਼ੋਨ ਜਿਹੜੀ ਆ ਇਨਫੋਰਮੇਸ਼ਨ ਸਾਂਝੀ ਹੁੰਦੀ ਆ। ਸ਼ੈਨਗਨ ਜ਼ੋਨ 'ਚ ਕਿਤੇ ਵੀ ਕੰਟਰੀ ਤੁਸੀਂ ਪਹਿਲਾਂ ਰਹੇ ਆ, ਕੋਈ ਵਾਰਦਾਤ ਕੀਤੀ ਆ, ਰਿਫਿਊਜੀ ਨਹੀਂ ਕਟਾਈ ਜਾਂ ਕੁਝ ਵੀ ਕੀਤਾ ਵਾ, ਤਾਂ ਉਹ ਪੇਪਰ ਸਪੇਨ ਵੀ ਨਹੀਂ ਮਿਲਣੇ। ਸੋ ਇਸ ਕਰਕੇ ਜਿੱਥੇ ਹੈਗੇ ਆ ਇੱਥੇ ਹੀ ਹੱਲ ਕਰ ਲਓ। ਇਹ ਇਦਾਂ ਨਾ ਹੋਵੇ ਕਿ ਤੁਸੀਂ ਇੱਥੋਂ ਦੇ ਪੇਪਰਾਂ ਤੋਂ ਜਾਓ ਜਾਓ ਗਾਂਹ ਜਾ ਕੇ ਸਪੇਨ ਵੀ ਤੁਸੀਂ ਡਿਪੋਰਟ ਹੋ ਜਾਓ। ਸੋ ਇਹ ਜਿਹੜੀਆਂ ਅਹਿਮ ਜਾਣਕਾਰੀ ਹੈ ਮੈਂ ਸਾਂਝੀ ਕੀਤੀ ਆ। ਸੋ ਅਪਡੇਟ ਤੁਹਾਨੂੰ ਦੱਸਤੀ ਆ, ਨਵੰਬਰ ਦੇ ਜ਼ਿਆਦਾ TRC card ਜਿਹੜੇ ਆ ਲੇਟੈਸਟ ਜਿਹੜੇ ਆ ਦੋ ਇਸ ਹਫਤੇ ਤੇ ਪਿਛਲੇ ਤਿੰਨ ਚਾਰ ਵੀਰਾਂ ਦੇ ਭੈਣ ਭਰਾਵਾਂ ਦੇ ਆਏ ਆ। ਸੋ ਫਿਲਹਾਲ ਜੇ ਕਿਸੇ ਦਾ ਕੋਈ TRC ਆਇਆ, ਮੈਨੂੰ ਆਪਣਾ ਕਦੋਂ ਬਾਇਓਮੈਟ੍ਰਿਕ ਹੋਏ, ਫਾਈਲ ਲੌਕ ਹੋਈ ਤੇ ਕਿੱਦਣ ਆਇਆ, ਤਰੀਕ ਜ਼ਰੂਰ ਦੱਸ ਦਿਆ ਕਰੋ, ਕਿਉਂਕਿ ਬਹੁਤੇ ਕੀ ਹੈ ਯਕੀਨ ਨਹੀਂ ਕਰਦੇ, ਉਹਨਾਂ ਨੂੰ ਲੱਗਦਾ ਖਰੇ ਮੈਂ ਐਵੇਂ ਹੀ ਕਰ ਰਿਹਾ। ਸੋ ਤਾਂ ਕਿ ਆਪਾਂ ਉਸ ਜਿਹੜੀ ਆ ਉਹਨਾਂ ਨੂੰ ਪ੍ਰੋਪਰ ਜਿਹੜਾ ਡਾਟਾ ਦੇ ਕੇ ਸਾਂਝ ਪਾ ਸਕੀਏ। ਸੋ ਬਾਕੀ ਜਿਹੜਾ ਨੇ ਵੀ ਸਾਂਝ ਕੀਤੀ ਇਨਫੋਰਮੇਸ਼ਨ ਦੀ, ਧੰਨਵਾਦ ਆ। ਜਿਨ੍ਹਾਂ TRC ਆਇਆ ਉਹਨਾਂ ਦਾ ਬਹੁਤ ਬਹੁਤ ਮੁਬਾਰਕਾਂ, ਤੇ ਜਿਨ੍ਹਾਂ ਨੂੰ ਉਡੀਕਾ ਪਿਆ ਵਾ, ਵਾਹਿਗੁਰੂ ਮਿਹਰ ਕਰੇ ਉਹਨਾਂ ਦਾ ਵੀ ਕੋਈ ਹੱਲ ਨਿਕਲੇ। ਸੋ ਆਪਾਂ ਇਸੇ ਤਰ੍ਹਾਂ ਤੁਹਾਨੂੰ ਸਾਂਝ ਪਾਉਂਦੇ ਰਹਾਂਗੇ। ਕੱਲ੍ਹ ਨੂੰ ਮਿਲਦੇ ਹਾਂ ਇੱਕ ਪਰਸਨਲ ਬਲੌਗ ਨਾਲ, ਦੱਸਾਂਗਾ ਬਲੌਗ ਵਿੱਚ ਬਈ ਅੱਜ ਮੈਂ ਜਿਹੜੀ ਲਾਈਫ ਆ ਕਿਵੇਂ ਚੱਲ ਰਹੀ ਹੈ ਤੇ ਕਿੱਥੇ ਖੜਾ ਵਾਂ। ਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।